ਹੈਲੋ ਗਾਈਸ, ਆਇਆ ਮੱਝਾਂ ਦਾ ਦੂਜਾ ਕੀ ਨਾਂ ਨਾਈ। ਇਹਦੀਆਂ ਸੇਲੀਆਂ ਸੂਲੀਆਂ ਬਣਾ ਦੀ ਚੱਜ ਨਾਲ, ਇਹਨੇ ਵਿਆਹ ਤੇ ਜਾਣਾ ਲਹਿੰਗਾ ਪਾ ਕੇ,
ਹਾਂ,
ਠੀਕ ਹੈ ਨਾ?
ਪਾ ਦੇ ਲਹਿੰਗਾ।
ਬਾਕੀ ਤਾਂ ਇਹਦੀ ਕਟਿੰਗ ਹੋ ਗਈ ਆ, ਬਾਕੀ ਕੱਲੀ ਗੁੱਤ ਰਹਿ ਗਈ ਪਿੱਛੋਂ, ਕਿ ਗੁੱਤ ਨਹੀਂ ਕੱਟਣੀ ਇਹਦੀ?
ਗੁੱਤ ਵੀ ਕੱਟ ਦਾਂਗੇ।
ਬੜੇ ਵਿਆਹ ਤੇ ਜਾਣਾ ਜਾਗੋ ਤੇ ਅੱਜ, ਤਿਆਰ ਕਰਦੇ ਨੂੰ ਚੰਗੀ ਤਰ੍ਹਾਂ। ਸੇਲੀਆਂ ਸੂਲੀਆਂ ਮੁੰਦੀਆਂ ਇਹਦੀਆਂ ਤੇ ਲੈ ਗੁੱਤ ਤੋਂ ਬਿਨਾਂ ਕਾਹਦੀ ਗੱਲ ਬਣਨੀ ਇਹਦੀ? ਹੁਣ ਤਾਂ ਕਹਾਂ ਫੜ ਚੱਲ
ਉਹ ਖੜਦਾ ਹਣਾ।
ਹੋ ਜਾ ਨੇੜੇ। ਇਹ ਆਂਦੀ ਆ ਗੁੱਤ ਨਹੀਂ ਬਣਵਾਉਣੀ ਗੀ ਮੈਂ, ਪਾ ਦੇ ਪੋਨੀ ਵਿੱਚ। ਆ ਕੱਲੀ ਛੱਡ ਦੇ ਪਿੱਛੋਂ ਜੀ, ਜਿਵੇਂ ਨਕਲੀ ਵਾਲਾਂ ਦੀ ਪਾ ਕੇ ਜਾਂਦੀਆਂ ਹੁੰਦੀਆਂ ਐਂ ਲੱਗੇ। ਚੱਕ ਬਣ ਗਈ ਇਹਦੀ,
ਚੱਲ
ਹੋ ਗਈ hair cuting ਇਹਦੀ।
ਹੋ ਗਈ, ਹੋ ਗਈ। ਇੱਥੇ ਲਿਆ ਇਹਨੂੰ ਵੀ।
ਉਹਦੇ ਦਾਲੇ ਉਹ ਉੱਥੇ ਹੀ। ਤੂੰ
ਠੀਕ ਲਾਊਗੀ।
ਤੂੰ ਨਹੀਂ ਜਾਗੋ ਤੇ ਜਾਣਾ ਨਾਲ?
ਤੇ ਲਾ ਡੰਡਾ ਇੱਥੇ ਘਸਾ ਡੰਡਾ।
ਲੈ
ਕਿਤੇ ਡਰੂਗੀ ਇਹ?
ਚੱਲ,
ਇਹ ਤਾਂ ਹਿਲਦੀ ਨਹੀਂ, ਉਹ ਡਰਦੀ ਏ।
ਇਹਦੀਆਂ ਵੀ ਸੇਲੀਆਂ ਸੂਲੀਆਂ ਬਣਾ ਦੀ ਚੱਜ ਨਾਲ, ਇਹ ਨਾ ਵੀ ਉਹਦੀ ਕੁੜੀ ਸੋਹਣੀ ਨਾ ਲੱਗੇ ਉਹ ਤੋਂ,
ਸੇਲੀਆਂ ਬਣਾਵਾਂਗੇ।
ਪਤਾ ਤਾਂ ਲੱਗੇ ਵੀ ਜਾਗੋ ਚ ਆਈ ਆ ਇਹ।
ਹਾਂ।
ਲਵਰੀਤ ਵਿਆਹ ਤੇ ਜਾਣਾ ਵੇ ਇਹਨਾਂ ਨੇ ਓਏ, hair cuting ਕਰਾਉਣ ਲੱਗੇ ਇਹਨਾਂ ਦੀ। ਬੰਦਿਆਂ ਦੇ ਵਾਲ ਮੁੰਨੀ ਦੇ ਤਾਂ ਵੇਖੇ, ਮੱਝਾਂ ਦੇ ਵੀ ਵੇਖੋ। ਹੇਅਰ ਡਰੈਸਰ ਇਹਨਾਂ ਦਾ ਇੱਕ ਉਹ ਅੰਦਰ ਖੜਾ ਨਿੱਕਾ ਜੇ ਜਾਨਵਰ।